ਭਗਵੰਤ ਮਾਨ ਦੀ ਸਰਕਾਰ ਨੇ ਅੱਜ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਉਦੋਂ ਪਾਰ ਕੀਤੀਆਂ ਜਦੋਂ ਇੱਕ ਅਧਿਆਪਕ ਆਗੂ ਨੂੰ ਉਹਦੇ ਸਕੂਲ ਤੱਕ ਪੁਲਿਸ ਭੇਜ ਕੇ ਉੱਥੇ ਨਿਗਾਹ ਰੱਖਣ ਲਈ ਕਿਹਾ। ਜਾਣਕਾਰੀ ਲਈ ਦੱਸ ਦਈਏ ਕਿ ਪਿਛਲੇ ਬੀਤੇ ਦਿਨੀ ਸੁਨਾਮ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਆਉਂਦੇ ਆ ਤਾਂ ਉੱਥੇ ਵਿਰੋਧ ਕਰਨ ਅਧਿਆਪਕ ਪਹੁੰਚ ਜਾਂਦੇ ਆ। ਉਹ ਅਧਿਆਪਕ ਪਹੁੰਚਦੇ ਜਿਨ੍ਹਾਂ ਨੂੰ ਇਹ ਕਿਹਾ ਗਿਆ ਸੀ ਤੁਹਾਨੂੰ ਪੱਕੇ ਕਰਾਂਗੇ, ਹਾਲੇ ਤੱਕ ਪੱਕੇ ਨਹੀਂ ਕੀਤਾ। ਤਾਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੁਧਿਆਣੇ ਆਉਣਾ ਸੀ ਤਾਂ ਰਾਤ ਨੂੰ ਬਾਰਾਂ ਵਜੇ ਆਰਡਰ ਆ ਜਾਂਦੇ ਆ ਪੁਲਿਸ ਨੂੰ ਕਿ ਆਗੂਆਂ ਨੂੰ ਘਰੋਂ ਘਰੀ ਹਿਰਾਸਤ 'ਚ ਲਓ, ਗ੍ਰਿਫਤਾਰ ਕਰੋ ਜਾਂ ਕਿਵੇਂ ਕਰੋ, ਉਹਨਾਂ ਨੂੰ ਪਹੁੰਚਣ ਨਹੀਂ ਦੇਣਾ। ਹਾਲਾਂਕਿ ਅਧਿਆਪਕਾਂ ਦਾ ਲੁਧਿਆਣੇ ਪਹੁੰਚਣ ਦਾ ਕੋਈ ਪ੍ਰੋਗਰਾਮ ਨਹੀਂ ਸੀ। ਇਹੋ ਜਿਹੀ ਇੰਟੈਲੀਜੈਂਸੀ ਹੈ ਪੰਜਾਬ ਸਰਕਾਰ ਦੀ ਤੇ ਇਹੋ ਜਿਹੀ ਪੰਜਾਬ ਸਰਕਾਰ ਹੈ ਕਿ ਜਿਨ੍ਹਾਂ ਨੇ ਪਹਿਲਾਂ ਰਾਤ ਨੂੰ ਘਰਾਂ 'ਚ ਆਗੂਆਂ ਦੇ ਪੁਲਿਸ ਭੇਜੀ। ਉਹ ਜਿਹੜੀ ਮਹਿਲਾ ਅਧਿਆਪਕ ਹੈ, ਜਿਹੜੀ ਮਹਿਲਾ ਆਗੂ ਅਧਿਆਪਕਾਂ ਦੀ, ਉਹਦੇ ਨਾਨਕੇ ਸਿਧਾਣੇ ਆ। ਪਹਿਲਾਂ ਸਿਧਾਣੇ ਸਾਢੇ ਚਾਰ ਵਜੇ ਪੁਲਿਸ ਭੇਜੀ, ਉਸ ਤੋਂ ਬਾਅਦ ਪੁਲਿਸ ਉਹਨਾਂ ਦੇ ਘਰ ਆ ਜਾਂਦੀ ਹੈ ਤਾਂ ਉਹ ਅਧਿਆਪਕ ਕਹਿੰਦੇ ਕਿ ਸਾਡਾ ਉੱਥੇ ਜਾਣ ਦਾ ਕੋਈ ਪ੍ਰੋਗਰਾਮ ਨਹੀਂ, ਮੈਂ ਆਪਦੇ ਬੱਚੇ ਨੂੰ ਸਕੂਲ ਭੇਜਣਾ ਹੈ ਤੇ ਇਸ ਤੋਂ ਬਾਅਦ ਬੱਚਿਆਂ ਨੂੰ ਪੜ੍ਹਾਉਣ ਸਕੂਲ ਜਾਣਾ ਹੈ। ਤਾਂ ਪੁਲਿਸ ਉਹਨਾਂ ਦੇ ਪਿੱਛੇ ਪਿੱਛੇ ਸਕੂਲ 'ਚ ਆ ਜਾਂਦੀ ਤੇ ਸਕੂਲ ਵਾਲੇ ਕਮਰੇ 'ਚ ਬੈਠੀ ਪੁਲਿਸ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਹੁਣ ਇੱਥੇ ਸ਼ਰਮ ਦੇ ਘਾਟੇ ਪੰਜਾਬ ਸਰਕਾਰ ਲਈ ਇਹ ਹੈ ਕਿ ਜਦੋਂ ਅਧਿਆਪਕਾਂ ਦੇ ਨਾਲ ਤੁਸੀਂ ਆਏ ਪੁਲਿਸ ਭੇਜਦੇ ਹੋ ਤੇ ਬੱਚਿਆਂ ਤੇ ਕੀ ਪ੍ਰਭਾਵ ਜਾਂਦਾ। ਉਸ ਮਹਿਲਾ ਅਧਿਆਪਕ ਨੇ ਸਾਨੂੰ ਦੱਸਿਆ ਕਿ ਬੱਚੇ ਡਰ ਗਏ, ਸਹਿਮ ਗਏ, ਕਿਉਂਕਿ ਪੁਲਿਸ ਦੀ ਜਿਹੋ ਜਿਹੀ ਛਵੀ ਸਾਡੇ ਹੈ ਉਹ ਤੋਂ ਵੱਡੇ ਵੱਡੇ ਬੰਦੇ ਡਰ ਜਾਂਦੇ, ਬੱਚਿਆਂ ਤਾਂ ਵੈਸੇ ਹੀ ਪ੍ਰਭਾਵ ਹੈ। ਘਰ 'ਚ ਵੀ ਕਿਸੇ ਨੂੰ ਡਰਾਉਣਾ ਹੋਵੇ ਬੱਚੇ ਨੂੰ ਤਾਂ ਕਹਿੰਦੇ ਕਿ ਪੁਲਿਸ ਆ ਜਾਊਗੀ। ਤਾਂ ਪੁਲਿਸ ਜਦੋਂ ਸਕੂਲ 'ਚ ਹੀ ਪਹੁੰਚ ਗਈ ਤੇ ਅਧਿਆਪਕ ਦੇ ਉੱਤੇ ਨਿਗਾਹ ਰੱਖਣ ਲਈ ਤਿੰਨ ਤਿੰਨ ਚਾਰ ਚਾਰ ਮੁਲਾਜ਼ਮ ਬਿਠਾ ਦਿੱਤੇ, ਤਾਂ ਕੀ ਹਾਲ ਹੈ ਪੰਜਾਬ ਦਾ ਤੁਸੀਂ ਇੱਥੋਂ ਸਮਝ ਸਕਦੇ ਹੋ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਇਸ ਤੋਂ ਪਹਿਲਾਂ ਆਗੂਆਂ ਨੂੰ ਘਰਾਂ 'ਚ ਅਰੈਸਟ ਕੀਤਾ ਜਾਂਦਾ ਸੀ ਜਾਂ ਧਰਨੇ ਤੇ ਗਿਆਂ ਨੂੰ ਅਰੈਸਟ ਕਰ ਲਿਆ ਜਾਂਦਾ ਸੀ, ਪਰ ਹੁਣ ਤਾਂ ਸਕੂਲਾਂ ਤੱਕ ਪੁਲਿਸ ਭੇਜ ਦਿੱਤੀ। ਉਹ ਮਹਿਲਾ ਅਧਿਆਪਕ ਕਹਿੰਦੀ ਰਹੀ ਕਿ ਸਾਡਾ ਲੁਧਿਆਣੇ ਜਾਣ ਦਾ ਕੋਈ ਪ੍ਰੋਗਰਾਮ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਵੀ ਮੁੱਖ ਮੰਤਰੀ ਨੇ ਅੱਜ ਲੁਧਿਆਣੇ ਆਉਣਾ। ਪਰ ਨਹੀਂ, ਜਿਹੜੇ ਕਹਿੰਦੇ ਸੀ ਮੁਰਗੀ ਫਾਰਮ ਖੋਲ੍ਹੋ ਇੰਨੇ ਖਤਰਾ ਹੈ, ਜਿਹੜੇ ਕਹਿੰਦੇ ਸੀ ਅਧਿਆਪਕਾਂ ਤੋਂ ਕਾਹਦਾ ਡਰ, ਜਿਹੜੇ ਕਹਿੰਦੇ ਸੀ ਮਹਿੰਦਰ ਮਾਸਟਰ ਦਾ ਪੁੱਤਰ ਹੈ ਮੈਂ, ਅੱਜ ਉਹ ਅਧਿਆਪਕਾਂ ਤੋਂ ਇੰਨਾ ਡਰ ਗਏ ਕਿ ਬੱਚਿਆਂ ਦੇ ਸਾਹਮਣੇ ਸਕੂਲ ਦੇ ਵਿੱਚ ਪੁਲਿਸ ਭੇਜੀ। ਬੱਚਿਆਂ ਤੇ ਕੀ ਪ੍ਰਭਾਵ ਪਵੇਗਾ ਕਿ ਪੁਲਿਸ ਕਦੋਂ ਆਉਂਦੀ ਹੈ? ਜਦੋਂ ਕੋਈ ਗਲਤ ਕੰਮ ਹੁੰਦਾ। ਤੇ ਇੱਥੇ ਬੱਚੇ ਦੇ ਛੋਟੇ ਬੱਚੇ, ਉਹਨਾਂ ਨੂੰ ਸਮਝ ਨਹੀਂ ਹੁੰਦੀ ਕਿ ਸਾਡੇ ਅਧਿਆਪਕ ਨਾਲ ਪ੍ਰੋਟੈਸਟ ਵੀ ਕਰਦੇ ਆ ਜਾਂ ਆਪਣੀਆਂ ਨੌਕਰੀਆਂ ਲੈਣ ਲਈ ਵੀ ਕੀ ਕਰਦੇ ਆ। ਪੰਜਵੀਂ ਛੇਵੀਂ ਦੇ ਬੱਚਿਆਂ ਨੂੰ ਕੀ ਸਮਝ ਹੈ? ਉਹਨਾਂ ਨੂੰ ਤਾਂ ਇਹੀ ਲੱਗੂਗਾ ਕਿ ਸਾਡਾ ਅਧਿਆਪਕ ਕੋਈ ਗਲਤ ਕੰਮ ਕਰਕੇ ਆਇਆ ਤਾਂ ਕਰਕੇ ਇਹਦੇ ਮਗਰ ਪੁਲਿਸ ਆਈ ਹੈ। ਅਧਿਆਪਕ ਜਿਹਨੂੰ ਰਾਸ਼ਟਰ ਨਿਰਮਾਤਾ ਕਿਹਾ ਜਾਂਦਾ ਹੈ, ਉਹਦੀ ਇਮੇਜ ਬੱਚਿਆਂ ਦੇ ਸਾਹਮਣੇ ਜਿਹੜੀ ਪੰਜਾਬ ਸਰਕਾਰ ਉਹ ਕਿਸ ਤਰੀਕੇ ਦੀ ਬਣਾ ਰਹੀ ਹੈ। ਜਿਹੜੀ ਸਰਕਾਰ ਕਹਿੰਦੀ ਸੀ ਸਿੱਖਿਆ ਕ੍ਰਾਂਤੀ ਆ ਗਈ, ਇਹ ਸਿੱਖਿਆ ਕ੍ਰਾਂਤੀ ਹੈ ਕਿ ਤੁਸੀਂ ਸਕੂਲਾਂ ਦੇ ਵਿੱਚ ਪੁਲਿਸ ਭੇਜਣ ਲੱਗ ਗਏ ਹੋ? ਕਿ ਤੁਸੀਂ ਸਕੂਲਾਂ ਦੇ ਵਿੱਚ ਜਾ ਕੇ ਅਧਿਆਪਕਾਂ ਤੇ ਇਸ ਤਰੀਕੇ ਦੇ ਨਾਲ ਜਿਹੜਾ ਪੁਲਿਸ ਸਟੇਟ ਵਾਲੇ ਪਾਸੇ ਨੂੰ ਚੱਲ ਪਏ ਹੋ? ਇਹ ਸਵਾਲ ਖੜੇ ਹੋ ਰਹੇ ਨੇ, ਇਹਦੇ ਜਵਾਬ ਦੇਣੇ ਪੈਣਗੇ ਪੰਜਾਬ ਸਰਕਾਰ ਨੂੰ।
ਐ ਸਾਡੀ ਅਧਿਆਪਕ ਆਗੂ ਨਾਲ ਗੱਲ ਹੋਈ, ਉਹ ਕਹਿੰਦੇ ਅੱਜ ਤੱਕ ਜਿਹੜੀ ਸਰਕਾਰ ਕਹਿੰਦੀ ਹੈ ਕਿ ਸੱਤਰ ਸਾਲਾਂ ਦੇ ਵਿੱਚ ਬਦਲਾਅ ਆਇਆ, ਸੱਤਰ ਸਾਲਾਂ 'ਚ ਉਹ ਕਹਿੰਦੇ ਪਹਿਲਾ ਬਦਲਾਅ ਹੈ, ਵੀਹ ਸਾਲ ਹੋ ਗਏ ਮੈਨੂੰ ਪ੍ਰੋਟੈਸਟ ਕਰਦੀ ਨੂੰ, ਅੱਜ ਤੱਕ ਕਿਸੇ ਸਰਕਾਰ ਨੇ ਸਕੂਲ ਦੇ ਵਿੱਚ ਇਸ ਤਰੀਕੇ ਨਾਲ ਪੁਲਿਸ ਨਹੀਂ ਭੇਜੀ ਸੀ ਜਿਸ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇਨਕਲਾਬੀ ਸਰਕਾਰ ਨੇ ਭੇਜੀ ਹੈ, ਜਿਸ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਸਿੱਖਿਆ ਕ੍ਰਾਂਤੀ ਵਾਲੀ ਸਰਕਾਰ ਨੇ ਭੇਜੀ ਹੈ। ਇਹ ਸਿੱਖਿਆ ਕ੍ਰਾਂਤੀ ਹੈ ਕਿ ਤੁਸੀਂ ਸਕੂਲਾਂ ਦੇ ਵਿੱਚ ਦਹਿਸ਼ਤ ਪਾਉਣੀ ਹੈ, ਤੁਸੀਂ ਬੱਚਿਆਂ ਤੇ ਦਹਿਸ਼ਤ ਪਾਉਣੀ ਹੈ। ਉੱਥੇ ਅਧਿਆਪਕ ਕੋਈ ਪੁਲਿਸ ਖਿਲਾਫ ਨਾਅਰਾ ਲਾਵੇ, ਕੀ ਰਹਿ ਜਾਂਦੀ ਹੈ ਤੁਹਾਡੀ ਪੁਲਿਸ ਦੀ ਕਿ ਬੱਚਿਆਂ ਸਾਹਮਣੇ ਇਮੇਜ ਕੀ ਰਹਿ ਜਾਊਗੀ ਕਿ ਇਹਨਾਂ ਦੇ ਖਿਲਾਫ ਨਾਅਰੇ ਲੱਗਦੇ ਆ। ਇਹ ਕਿਸ ਪਾਸੇ ਵੱਲ ਨੂੰ ਪੰਜਾਬ ਨੂੰ ਲੈ ਕੇ ਜਾਇਆ ਜਾ ਰਿਹਾ ਹੈ? ਕਿੰਨਾ ਡਰ ਹੈ ਪੰਜਾਬ ਸਰਕਾਰ ਦੇ ਮਨ 'ਚ। ਜੇਕਰ ਕੰਮ ਕੀਤੇ ਹੋਣ, ਇੱਕ ਪਾਸੇ ਕਹਿੰਦੇ ਜੀ ਅੱਠ ਸੌ ਬੰਦਾ ਰੱਖਣਾ ਹੈ ਲੋਕਾਂ ਤੋਂ ਇਹ ਪੁੱਛਣ ਲਈ ਕਿ ਕੰਮ ਕਿਵੇਂ ਹੈ ਜੀ। ਜੇ ਤੁਸੀਂ ਕੰਮ ਕੀਤੇ ਹੋਣ, ਕੰਮ ਬੋਲਦੇ ਆ। ਜਿਸ ਤਰੀਕੇ ਨਾਲ ਇਹ ਸਵਾਲ ਉੱਠ ਰਹੇ ਆ, ਜਿਸ ਤਰੀਕੇ ਨਾਲ ਅਧਿਆਪਕਾਂ ਤੇ ਕੰਟਰੋਲ ਕਰਨ ਨੂੰ ਤੁਰ ਪਏ ਹੋ, ਸਕੂਲਾਂ 'ਚ ਪੁਲਿਸ ਭੇਜਣ ਲੱਗ ਗਏ ਹੋ, ਇੱਥੋਂ ਇੱਕ ਗੱਲ ਦਾ ਪਤਾ ਲੱਗਦਾ ਕਿ ਸਰਕਾਰ ਬਹੁਤ ਡਰੀ ਹੋਈ ਹੈ। ਸਰਕਾਰ ਨੇ ਜਿਹੜੀਆਂ ਵਾਅਦੇ ਕੀਤੇ ਸੀ ਉਹ ਨਹੀਂ ਪੂਰੇ ਹੋਏ। ਜਿਹੜੇ ਅਧਿਆਪਕ ਲੰਬੇ ਸਮੇਂ ਤੋਂ ਕੱਚੇ ਚੱਲ ਰਹੇ ਸੀ, ਜਿਨ੍ਹਾਂ ਨੇ ਵਾਅਦੇ ਕਰਕੇ ਆਏ ਸੀ, ਭੈਣਾ ਮਨਾਇਆ ਸੀ ਇਹਨਾਂ ਨੂੰ, ਉਹਨਾਂ ਦੇ ਹਾਲਾਤ ਨੇ। ਕਿਸੇ ਦੇ ਰਾਤ ਨੂੰ ਘਰੇ ਪੁਲਿਸ ਪਹੁੰਚ ਜਾਂਦੀ ਹੈ, ਰਾਤ ਦੇ ਘਰੇ ਪੁਲਿਸ, ਘਰਾਂ 'ਚ ਅਰੈਸਟ, ਇਹ ਚੱਲਦਾ ਸੀ, ਪਰ ਸਕੂਲਾਂ ਦੇ ਵਿੱਚ ਪੁਲਿਸ ਭੇਜ ਕੇ ਦਹਿਸ਼ਤਨੁਮਾ ਮਾਹੌਲ ਬਣਾਉਣਾ, ਪੰਜਾਬ ਨੂੰ ਪੁਲਿਸ ਸਟੇਟ ਵਾਲੇ ਪਾਸੇ ਨੂੰ ਧੱਕਣਾ, ਇਹ ਸਵਾਲ ਖੜੇ ਹੁੰਦੇ ਆ। ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਦੇ ਹਾਂ ਅਧਿਆਪਕਾਂ ਦੇ ਨਾਲ ਜਿਨ੍ਹਾਂ ਨੂੰ ਪੁਲਿਸ ਨੇ ਸਕੂਲ ਦੇ ਵਿੱਚ ਨਜ਼ਰਬੰਦ ਕਰਕੇ ਰੱਖਿਆ।
ਸਾਡੇ ਨਾਲ ਅਧਿਆਪਕ ਆਗੂ ਜੁੜ ਚੁੱਕੇ ਨੇ। ਭੈਣ ਜੀ, ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਅੱਜ ਤੁਹਾਡੇ ਨਾਲ ਸਕੂਲ 'ਚ ਪੁਲਿਸ ਬੈਠੀ ਹੈ, ਇਹ ਤੁਹਾਡੀ ਸੁਰੱਖਿਆ ਲਈ ਬੈਠੀ ਹੈ ਜਾਂ ਤੁਹਾਡੇ ਤੇ ਨਿਗਾਹ ਰੱਖਣ ਲਈ ਬੈਠੀ ਹੈ? ਦੋਨਾਂ 'ਚੋਂ ਕੀ ਚੀਜ਼ ਹੈ?
ਸਰ, ਇਹ ਕਹਿ ਲਓ ਵੀ ਨਿਗਾਹ ਰੱਖਣ ਲਈ ਬੈਠੀ ਆ ਵੀ ਇਹ ਕਹਿ ਲਓ ਵੀ ਜਾਣੀ ਸਵੇਰ ਸਾਢੇ ਚਾਰ ਵਜੇ ਤੋਂ ਹੀ ਮੇਰੇ ਤੇ ਨਿਗਾਹ, ਸਾਢੇ ਚਾਰ ਵਜੇ ਮੇਰੇ ਨਾਨਕਿਆਂ ਦੇ ਘਰੇ ਸਿਧਾਣੇ ਪੁਲਿਸ ਪਹੁੰਚ ਜਾਂਦੀ ਹੈ।
ਜੀ। ਜੀ ਜੀ।
ਉੱਥੋਂ ਜਦੋਂ ਮੈਂ, ਮੇਰੀ ਰਿਹਾਇਸ਼ ਬਠਿੰਡੇ ਆ ਤੇ ਇਹ ਛੇ ਵਜੇ ਮੇਰੇ ਘਰੇ ਆ ਜਾਂਦੀ ਹੈ।
ਜੀ।
ਛੇ ਛੇ ਮੈਂਬਰੀ ਕਮੇਟੀ ਲੈ ਕੇ ਜਿਵੇਂ ਕਹਿ ਲਓ ਵੀ ਸਕੂਲ ਦਾ ਪ੍ਰਸ਼ਾਸਨ ਮੇਰੇ ਘਰੇ ਆ ਜਾਂਦਾ।
ਜੀ।
ਉਸ ਤੋਂ ਬਾਅਦ ਮੇਰੀ ਡਿਊਟੀ ਹੁੰਦੀ ਹੈ ਅੱਠ ਵਜੇ ਸਕੂਲ ਦੇ ਵਿੱਚ। ਮੈਂ ਆਪਦੇ ਇਹਨਾਂ ਨੂੰ ਕਹਿ ਕੇ ਵੀ ਭਾਈ ਮੇਰੀ ਡਿਊਟੀ ਹੈ, ਮੇਰੇ ਬੱਚੇ ਨੇ ਸਕੂਲ ਜਾਣਾ, ਤੇ ਇਹ ਜਾਣੀ ਪਿੱਛੇ ਮੇਰੇ ਸਕੂਲ ਦੇ ਵਿੱਚ ਆ ਜਾਂਦੇ ਆ।
ਜੀ। ਜੀ।
ਸਕੂਲ ਦੇ ਵਿੱਚ ਆ ਕੇ ਕਹਿ ਲਓ ਵੀ ਵੀ ਚੋਰਾਂ ਵਾਂਗੂ, ਅਸੀਂ ਕੋਈ ਚੋਰੀ ਨਹੀਂ ਕੀਤੀ, ਠੱਗੀ ਨਹੀਂ ਕੀਤੀ, ਅਸੀਂ ਆਪਦੀ ਆਵਾਜ਼ ਬੰਦ ਬੁਲੰਦ ਕਰ ਰਹੇ ਹਾਂ, ਅਸੀਂ ਆਪਦੇ ਹੱਕ ਮੰਗ ਰਹੇ ਹਾਂ।
ਜੀ।
ਤੇ ਜਾਣੀ ਅੱਜ ਕਹਿ ਲਈਏ ਤਾਂ ਵੀ ਸਾਡਾ ਕੋਈ ਪ੍ਰੋਗਰਾਮ ਵੀ ਹੈ ਨਹੀਂ ਸੀ। ਜਾਣੀ ਇਹ ਗੱਲ ਵੱਡੀ ਨਿਖੇਧੀ ਬਣਦੀ ਹੈ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਵੀ ਸਾਡਾ ਕੋਈ ਪ੍ਰੋਗਰਾਮ ਨਾ ਹੋਣ ਦੇ ਬਾਵਜੂਦ ਜਾਣੀ ਐ ਦਹਿਸ਼ਤ ਪਾਉਣੀ ਪੰਜਾਬ ਦੇ ਵਿੱਚ, ਪੰਜਾਬ ਦੇ ਸਕੂਲਾਂ ਦੇ ਵਿੱਚ ਆ ਕੇ ਛੋਟੇ ਬੱਚਿਆਂ ਦੇ ਸਾਹਮਣੇ ਇੱਕ ਅਧਿਆਪਕ ਦੇ ਨਜ਼ਰ ਰੱਖਣੀ, ਇਹ ਜਾਣੀ ਇਹ ਕਹਿ ਲਓ ਵੀ ਸਰਕਾਰ ਦੀ ਨਲਾਇਕੀ ਹੈ ਇਸ ਗੱਲ 'ਚ।
ਠੀਕ ਹੈ। ਜਦੋਂ ਤੁਹਾਡੇ ਸਕੂਲ 'ਚ ਤੁਹਾਡੇ ਨਾਲ ਪੁਲਿਸ ਆਈ ਤਾਂ ਤੁਹਾਡੇ ਉੱਥੇ ਛੋਟੇ ਬੱਚੇ ਹੈ, ਉਹਨਾਂ ਤੇ ਕੀ ਪ੍ਰਭਾਵ ਪਿਆ ਉਹ ਚੀਜ਼ ਦਾ?
ਬਹੁਤ ਮਾੜਾ ਪ੍ਰਭਾਵ ਪਿਆ ਜੀ।
ਜੀ।
ਜਾਣੀ ਬੱਚੇ ਡਰੇ ਆ, ਮਾਵਾਂ ਛੱਡਣ ਆਈਆਂ ਸੀਗੀਆਂ, ਮਾਂ ਪਿਓ ਦਹਿਸ਼ਤ ਚ ਆਏ ਆ ਵੀ ਐਂ ਜਾਣੀ ਜਦੋਂ ਪੁਲਿਸ ਫਿਰ ਸਕੂਲਾਂ ਤੱਕ ਆਊਗੀ ਤੇ ਫਿਰ ਮਾਹੌਲ ਕੀ ਬਣੂਗਾ।
ਜੀ।
ਇਹ ਮਾੜਾ ਮਾੜਾ ਪ੍ਰਭਾਵ ਪਿਆ ਇਸ ਗੱਲ ਦਾ।
ਇੱਕ ਅਧਿਆਪਕ ਬੱਚੇ ਦਾ ਮਾਰਗਦਰਸ਼ਕ ਹੁੰਦਾ, ਇੱਥੋਂ ਤੱਕ ਕਿ ਅਧਿਆਪਕ ਨੂੰ ਰਾਸ਼ਟਰ ਨਿਰਮਾਤਾ ਵੀ ਕਿਹਾ ਜਾਂਦਾ ਹੈ। ਬੱਚੇ ਨੇ ਅਧਿਆਪਕ ਤੋਂ ਬਹੁਤ ਕੁਝ ਸਿੱਖਣਾ ਹੁੰਦਾ ਹੈ, ਪਰ ਜਦੋਂ ਅਧਿਆਪਕ ਤੇ ਪੁਲਿਸ ਦੀ ਨਿਗਾਹ ਹੋਊਗੀ ਬੱਚਿਆਂ ਦੇ ਮਨ 'ਚ, ਕਿਉਂਕਿ ਪੁਲਿਸ ਕਿੱਥੇ ਜਾਂਦੀ ਹੈ?
ਜੀ ਹਾਂਜੀ,
ਜਿੱਥੇ ਕੋਈ ਗਲਤ ਕੰਮ ਹੁੰਦਾ ਹੈ। ਤੇ ਬੱਚੇ ਬੱਚਿਆਂ ਨੂੰ ਤਾਂ ਬੱਚਿਆਂ ਦੇ ਮਨ 'ਚ ਅਧਿਆਪਕ ਦੀ ਇਮੇਜ ਵੀ ਇਹ ਜਾਊਗੀ ਵੀ ਕੁਝ ਗਲਤ ਕਰਦੇ ਹੋਣਗੇ ਜਿਹੜੀ ਪੁਲਿਸ ਇਹਨਾਂ ਦੇ ਪਿੱਛੇ ਪਈ ਹੋਈ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਸਰ, ਗੱਲ ਇਹ ਹੈ ਵੀ ਜਾਣੀ ਇਹ ਕਹਿ ਲਓ ਵੀ ਇਹ ਤਾਂ ਇੱਕ ਮਾਹੌਲ ਉਹੋ ਜਿਹਾ ਬਣ ਗਿਆ
ਜੀ
ਵੀ ਇਹਨਾਂ ਕੋਲੇ ਜਾਣੀ ਰਾਤ ਨੂੰ ਬਾਰਾਂ ਵਜੇ ਜਿਵੇਂ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਮੈਸੇਜ ਆਉਂਦਾ ਵੀ ਸਾਨੂੰ ਚੱਕਣਾ ਹੈ, ਜਾਣੀ ਰਾਤ ਨੂੰ ਆਏ ਘਰੇ ਵੜ ਕੇ ਕਿਸੇ ਨੂੰ ਚੱਕ ਕੇ ਲੈ ਜਾਂਦੀ ਹੈ, ਪ੍ਰਸ਼ਾਸਨ ਚੱਕ ਕੇ ਲੈ ਜਾਂਦਾ, ਫੋਨ ਬੰਦ ਕਰਾ ਦਿੱਤਾ ਜਾਂਦਾ, ਤਾਂ ਐਂ ਤਾਂ ਫਿਰ ਜਾਣੀ ਨਿਖੇਧੀ ਬਣਦੀ ਹੈ ਨਾ।
ਜੀ
ਜਿਵੇਂ ਮੇਰੇ ਨਾਲ ਦਾ ਸਾਥੀ ਲੁਧਿਆਣੇ ਤੋਂ ਇੱਕ ਰਜਿੰਦਰ ਸਿੰਘ ਚੌਹਾਨ ਸਾਡੇ ਸਟੇਟ ਕਮੇਟੀ ਮੈਂਬਰ ਹੈ, ਉਹ ਜਾਣੀ ਕਿ ਕਹਿ ਦੋ ਵੀ ਉਹਨੇ ਉਹਦਾ ਫੋਨ ਬੰਦ ਕਰਾਇਆ ਜਾਂਦਾ ਬਾਰਾਂ ਵਜੇ ਤੋਂ ਲੈ ਕੇ, ਹੁਣ ਜਾਣੀ ਉਹਨੂੰ ਛੱਡਿਆ ਗਿਆ।
ਜੀ ਜੀ
ਹੁਣ ਮੈਨੂੰ ਸੂਚਨਾ ਮਿਲੀ ਹੈ ਵੀ ਉਹਨੂੰ ਹੁਣ ਛੱਡਿਆ ਗਿਆ। ਮੈਨੂੰ ਨੀ ਪਤਾ ਵੀ ਉੱਥੋਂ ਸੀਐਮ ਆ ਕੇ ਮੁੜ ਗਿਆ ਕਿ ਕੀ ਹੋ ਗਿਆ, ਜਾਣੀ ਕਿ ਉਹਨੂੰ ਹੁਣ ਗਿਆ ਵੀ ਉਹਨੂੰ ਛੱਡ ਦਿੱਤਾ ਗਿਆ ਥਾਣੇ ਤੋਂ।
ਜੀ।
ਉਹਦਾ ਫੋਨ ਫੜਿਆ ਜਾਂਦਾ ਤੇ ਉਹਨੂੰ ਜਾਣੀ ਕਿ ਇਹ ਕਹਿ ਲਓ ਵੀ ਬੰਦ ਹੀ ਕਰ ਦਿੱਤਾ ਜਾਂਦਾ, ਸਾਡੇ ਨਾਲ ਕੰਟੈਕਟ ਵੀ ਨਹੀਂ ਹੋ ਪਾਉਂਦਾ। ਜਾਣੀ ਐਂ ਫਿਰ ਸਰਕਾਰਾਂ ਕਿਵੇਂ ਅੱਗੇ ਆਉਣਗੀਆਂ ਪਿੰਡਾਂ ਦੇ ਵਿੱਚ, ਐ ਕਿਵੇਂ ਵਿਚਰੂਗਾ ਸਰਕਾਰ? ਇਹ ਚੰਗੀ ਗੱਲ ਨਹੀਂ ਵੈਸੇ।
ਤੁਹਾਡੇ ਮਤਲਬ ਤੁਹਾਡੇ ਤੋਂ ਡਰ ਕਾਹਦਾ? ਤੁਸੀਂ ਅੱਜ ਕੋਈ ਵਿਰੋਧ ਕਰਨ ਜਾਣਾ ਸੀ ਲੁਧਿਆਣੇ ਵਿਖੇ?
ਬਿਲਕੁਲ ਨਹੀਂ ਜਾਣਾ ਸੀਗਾ ਜੀ, ਬਿਲਕੁਲ ਨਹੀਂ। ਸਾਡਾ ਕੋਈ ਪ੍ਰਦਰਸ਼ਨ ਨਹੀਂ ਸੀਗਾ, ਸਾਡਾ ਸੁਨਾਮ ਸੀਗਾ ਇਕੱਤੀ ਤਰੀਕ ਦਾ ਪ੍ਰੋਗਰਾਮ। ਉਹਦੇ ਨਾਲ ਸਾਡੇ ਨਾਲ ਪ੍ਰਸ਼ਾਸਨ ਤਾਲਮੇਲ ਚ ਆ ਕੇ ਸਾਨੂੰ ਅਠਾਰਾਂ ਤਰੀਕ ਦੀ ਸਬ ਕਮੇਟੀ ਦੀ ਮੀਟਿੰਗ ਦਵਾਈ ਹੈ ਪ੍ਰਸ਼ਾਸਨ ਨੇ, ਉੱਥੋਂ ਦੇ ਨੇ, ਸੰਗਰੂਰ ਦੇ ਨੇ।
ਤੇ ਮਤਲਬ ਕੀ ਮੰਨ ਲਈਏ ਫਿਰ ਇੰਟੈਲੀਜੈਂਸੀ ਦੀ ਫੇਲੀਅਰ ਹੈ, ਜਿਹਨੂੰ ਇਹੀ ਨਹੀਂ ਪਤਾ ਕਿ ਅੱਜ ਕੋਈ ਪ੍ਰਦਰਸ਼ਨ ਨਹੀਂ, ਫਿਰ ਵੀ ਚੱਕ ਕੇ ਆਗੂ ਇਸ ਤਰੀਕੇ ਨਾਲ ਅਰੈਸਟ ਪਾਉਣੇ ਤੇ ਸਕੂਲਾਂ 'ਚ ਨਾਲ ਪੁਲਿਸ ਭੇਜਣੀ।
ਗੱਲ ਗੱਲ ਇਹ ਹੈ ਜੀ, ਇੰਟੈਲੀਜੈਂਸ ਦੀ ਕੱਲ੍ਹ ਸਾਡੇ ਤੋਂ ਖਬਰ ਲਈ ਜਾਂਦੀ ਹੈ, ਮੈਨੂੰ ਕਾਲ ਆਉਂਦੀ ਹੈ ਬਕਾਇਦਾ ਤੌਰ ਤੇ, ਇੰਟੈਲੀਜੈਂਸ ਨੇ ਰਿਪੋਰਟ ਕਿਤੇ ਜਾ ਰਹੀ ਹਾਂ, ਮੈਂ ਬਿਲਕੁਲ ਮਨਾ ਕੀਤਾ।
ਜੀ।
ਤੇ ਮੌਕੇ ਤੇ ਸਾਥੀ ਦੀ ਫੋਨ ਕਾਲ ਆਉਂਦੀ ਹੈ ਵੀ ਇੰਟੈਲੀਜੈਂਸ ਰਿਪੋਰਟ ਲਈ ਰਹੀ ਹੈ ਵੀ ਤੁਸੀਂ ਲੁਧਿਆਣੇ ਜਾਣਾ, ਉੱਥੇ ਅਸੀਂ ਮਨਾ ਕੀਤਾ। ਜਾਣੀ ਕਿ ਸਾਡੀ ਤਾਂ ਹਜੇ ਸਟੇਟ ਕਮੇਟੀ ਦੀ ਮੀਟਿੰਗ ਹੋਣੀ ਹੈ। ਮੈਂ ਇੰਟੈਲੀਜੈਂਸੀ ਨੂੰ ਵੀ ਇਹੀ ਨੋਟ ਕਰਾਇਆ ਵੀ ਅਸੀਂ ਸਟੇਟ ਦੇ ਵਿੱਚ ਫੈਸਲਾ ਕਰਾਂਗੇ, ਉਦੋਂ ਤੁਹਾਨੂੰ ਅਸੀਂ ਨੋਟ ਕਰਾਂਗੇ। ਐਂ ਜਾਣੀ ਅੱਜ ਤੱਕ ਨਾ ਹੋਵੇ ਤੇ ਇਹ ਆਪਦੇ ਵੱਲੋਂ ਸਾਡੇ ਤੇ ਪ੍ਰਸ਼ਾਸਨ ਐ ਨਜ਼ਰਬੰਦ ਸਾਨੂੰ ਕਰ ਦੇਣ। ਅੱਜ ਤੱਕ ਪਿਛਲੀਆਂ ਸਰਕਾਰਾਂ 'ਚ ਕਦੇ ਨਹੀਂ ਸੀ ਹੋਇਆ, ਆਹ ਪਹਿਲੀ ਵਾਰ ਜਾਣੀ ਵੀਹ ਸਾਲਾਂ ਦੇ ਮੇਰੇ ਸੰਘਰਸ਼ ਦੇ ਵਿੱਚ ਇਹ ਪਹਿਲੀ ਵਾਰ ਹੋਇਆ।
ਮਤਲਬ ਤੁਸੀਂ ਇਹ ਕਹਿੰਦੇ ਵੀਹ ਸਾਲਾਂ ਦੇ ਸੰਘਰਸ਼ ਦੇ ਪਹਿਲੇ ਇਹ ਤਾਂ ਕਹਿੰਦੇ ਬਦਲਾਅ ਹੈ, ਸਿੱਖਿਆ ਕ੍ਰਾਂਤੀ ਆਈ ਹੈ, ਆ ਗਈ ਜੀ ਸਿੱਖਿਆ ਕ੍ਰਾਂਤੀ।
ਇਹੀ ਇਹੀ ਤਾਂ ਬਦਲਾਅ, ਜਦੋਂ ਸਕੂਲਾਂ ਤੱਕ ਪੁਲਿਸ ਪਹੁੰਚੂਗੀ ਤੇ ਫਿਰ ਬੱਚਿਆਂ ਨੂੰ ਅਸੀਂ ਜਦੋਂ ਨਾਅਰੇ ਲਾ ਕੇ ਦਿਖਾਵਾਂਗੇ ਤੇ ਫਿਰ ਬੱਚੇ ਸਿੱਖਣਗੇ ਨਾਅਰੇ, ਇਹੀ ਬਦਲਾਅ।
ਹੂੰ, ਬਿਲਕੁਲ।
ਹਾਂਜੀ ਹਾਂਜੀ।
ਅੱਛਾ, ਇੱਕ ਇੱਕ ਭੈਣ ਜੀ, ਮਤਲਬ ਜਿਹੜੇ ਕਹਿੰਦੇ ਸੀ ਕਿ ਜੇ ਡਰ ਲੱਗਦਾ ਮੁਰਗੀ ਖਾਨਾ ਖੋਲ ਲਓ, ਜਿਹੜੇ ਕਹਿੰਦੇ ਸੀ ਕਿ ਮੈਂ ਮਹਿੰਦਰ ਮਾਸਟਰ ਦਾ ਪੁੱਤ ਆ, ਮੈਨੂੰ ਮਾਸਟਰਾਂ ਦੇ ਦੁੱਖ ਪਤਾ ਹੈ, ਅੱਜ ਉਹ ਗੱਲਾਂ ਲੱਗਦੀਆਂ ਜ਼ਮੀਨ ਤੇ ਕੋਈ ਤੁਹਾਨੂੰ ਉਹ ਚੀਜ਼ਾਂ?
ਦੇਖੋ, ਮਾਸਟਰ ਦੇ ਮੁੰਡੇ ਨੇ ਤਾਂ ਮਾਸਟਰਾਂ ਦਾ ਅੱਜ ਦੁੱਖ ਦਰਦ ਸੁਣਿਆ।
ਜੀ।
ਇਹੀ ਕਹਿ ਲਓ ਵੀ ਮਾਸਟਰਾਂ ਦੇ ਮੁੰਡੇ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਜੂਨ ਦੋ ਹਜ਼ਾਰ ਬਾਈ ਦੇ ਵਿੱਚ, ਤੇਈ ਦੇ ਵਿੱਚ, ਵੀ ਜਾਣੀ ਕਿ ਮੈਂ ਤੁਹਾਡੀਆਂ, ਤੁਸੀਂ ਮੇਰੀਆਂ ਭੈਣਾਂ ਵਰਗੀਆਂ, ਮੈਨੂੰ ਮਨਪ੍ਰੀਤ ਵਰਗੀਆਂ, ਤੇ ਤੁਸੀਂ ਤੁਹਾਡੇ ਨਾਲ ਮੈਂ ਚਾਰ ਮਹੀਨਿਆਂ ਨੂੰ ਬੈਠ ਕੇ ਦੁਬਾਰਾ ਆਪਾਂ ਫੈਸਲਾ ਅਗਲਾ ਕਰਾਂਗੇ। ਪਰ ਸਾਨੂੰ ਰੈਗੂਲਰ ਕਰਨ ਦਾ ਢੰਡੋਰਾ ਪਿੱਟ ਕੇ ਜਾਣੀ ਅੱਜ ਸਾਡੀ ਆਵਾਜ਼ ਬੰਦ ਕਰਨ ਤੇ ਆ ਗਏ। ਐ ਆਵਾਜ਼ ਬੰਦ ਹੋਣੀ ਨਹੀਂ। ਇਹ ਕਹਿ ਲਓ ਵੀ ਹੁਣ ਇੱਕ ਤਾਂ ਵੀਰਪਾਲ ਨੇ ਕਹਿ ਲਓ ਵੀ ਉੱਥੇ ਜਾ ਕੇ ਇਹਨਾਂ ਨੇ ਪੁਲਿਸ ਨੇ ਪ੍ਰਸ਼ਾਸਨ ਨੇ ਫੜ ਲੈਣਾ ਸੀ, ਜੇ ਮੈਂ ਜਾਣਾ ਵੀ ਹੁੰਦਾ ਤਾਂ ਵੈਸੇ ਤਾਂ ਜਾਣਾ ਨਹੀਂ ਸੀ। ਤੇ ਇਹ ਪੰਜਾਬ ਦੇ ਵਿੱਚ ਹੁਣ ਜਿਹੜਾ ਇਹ ਕਹਿ ਕਹਿ ਸਕਦੀ ਆ ਵੀ ਇਹ ਅੱਗ ਫੈਲੀ ਹੈ, ਸਾਡੇ ਲੋਕ ਜਾਗੇ ਹੈ, ਪੰਜਾਬ ਪੱਧਰ ਤੇ ਇਸ ਗੱਲ ਦਾ ਰੋਸ ਹੈ ਵੀ ਜਦੋਂ ਐ ਸਰਕਾਰ ਹੀ ਸਕੂਲਾਂ ਦੇ ਵਿੱਚ ਪ੍ਰਸ਼ਾਸਨ ਆ ਕੇ ਬੈਠੂਗਾ ਤਾਂ ਫਿਰ ਇਹ ਸਰਕਾਰ ਦਾ ਵਿਰੋਧ ਕਰਨਗੇ, ਪਿੱਟ ਸਿਆਪਾ ਕਰਨਗੇ, ਸੜਕਾਂ ਤੇ ਉਤਰਨਗੇ, ਜਿੱਥੇ ਵੀ ਸੀਐਮ ਆਊਗਾ ਘਿਰਾਓ ਕਰਨਗੇ।
ਜੀ।
ਯਾਨੀ ਕਿ ਫਿਰ ਆਏ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਉਤਰਨ ਦੇ ਦੇਣਗੇ ਸਾਡੇ ਪੰਜਾਬ ਦੇ ਲੋਕ? ਨਹੀਂ ਉਤਰਨ ਦੇਣਗੇ।
ਮਤਲਬ ਤੁਸੀਂ ਕਹਿੰਦੇ ਹੋ ਮਤਲਬ ਸਾਡਾ ਹਜੇ ਉਦੋਂ ਕਹਿੰਦੇ ਸੀ ਪੱਕੇ ਪੱਕੇ ਤਾਂ ਉਹਨਾਂ ਨੇ ਕਹਿੰਦੇ ਸਾਰੇ ਪੰਜਾਬ 'ਚ ਕਹਿੰਦੇ ਮੁਲਾਜ਼ਮ ਕਰਤੇ, ਕੋਈ ਮੁਲਾਜ਼ਮ ਕੱਚਾ ਹੈ ਹੀ ਨਹੀਂ ਸਰਕਾਰ ਤਾਂ ਕਹਿੰਦੀ।
ਨਹੀਂ ਸਰ, ਗੱਲ ਇਹੀ ਹੈ ਵੀ ਇਹਨਾਂ ਨੇ ਰੈਗੂਲਰ ਦਾ ਇੱਕ ਢੰਡੋਰਾ ਹੀ ਪਿੱਟਿਆ ਸੀਗਾ। ਇਹ ਕਹਿ ਲਓ ਵੀ ਦਿੱਤਾ ਕੁਛ ਨਹੀਂ, ਛੇ ਹਜ਼ਾਰ ਤੋਂ ਤਨਖਾਹ ਹੀ ਅਠਾਰਾਂ ਹਜ਼ਾਰ ਕੀਤੀ ਸੀ, ਉਹਦੇ ਵਿੱਚੋਂ ਵੀ ਹਜੇ ਛੇ ਹਜ਼ਾਰ ਦੇ ਅਧਿਆਪਕ ਸਾਡੇ ਫਿਰਦੇ ਆ।
ਜੀ।
ਸ਼ਰਤਾਂ ਦੇ ਮੁਤਾਬਕ ਇਹਨਾਂ ਨੇ ਆਪਦੀਆਂ ਸ਼ਰਤਾਂ ਪੂਰੀਆਂ ਕੀਤੀਆਂ, ਸਾਡੇ ਤੇ ਲਾਗੂ ਕੀਤੀਆਂ, ਲੇਕਿਨ ਸਾਨੂੰ ਰੈਗੂਲਰ ਮੁਲਾਜ਼ਮਾਂ ਵਾਲਾ ਦਿੱਤਾ ਹੋਵੇ ਕੁਛ, ਉਹ ਨਹੀਂ ਦਿੱਤਾ।
ਜੀ।
ਯਾਨੀ ਈਵਨ ਕਹਿ ਲਈਏ ਜਾਂ ਈਵਨ ਮੈਂ ਕਹਾਂ ਵੀ ਸਰਕਾਰ ਦਾ ਕੁਛ ਨਹੀਂ ਲੱਗਦਾ ਛੁੱਟੀਆਂ ਦੇਣ ਤੇ ਰੈਗੂਲਰ ਮੁਲਾਜ਼ਮਾਂ ਵਾਲੀਆਂ ਤੇ ਉਹਦੇ ਤੇ ਪੈਸਾ ਨਹੀਂ ਲੱਗਦਾ, ਐਲਾਨ ਹੀ ਕਰਨਾ ਇਹਨਾਂ ਨੇ, ਇੱਕ ਲੈਟਰ ਹੀ ਕੱਢਣੀ ਹੈ, ਉਹ ਵੀ ਯਾਨੀ ਸਾਡੇ ਕੋਲੇ ਰੈਗੂਲਰ ਵਾਲੀਆਂ ਹੈ ਨਹੀਂ।
ਉਹ ਨਹੀਂ ਦਿੱਤਾ। ਜੀ।
ਇਹ ਮੇਰੀ ਮੰਗ ਨਹੀਂ ਹੈ ਇਕੱਲੀ, ਜਿਹੜੀ ਮੰਗ ਸਾਡੀ ਸੀ ਐਸ ਆਰ ਰੂਲ ਲਾਗੂ ਕਰਾਉਣ ਦੀ ਹੈ, ਜਿਵੇਂ ਆਮ ਮੁਲਾਜ਼ਮਾਂ ਤੇ ਸੀ ਐਸ ਆਰ ਰੂਲ ਲਾਗੂ ਹੋ ਕੇ ਰੈਗੂਲਰ ਇੱਕ ਮੁਲਾਜ਼ਮ ਬਣਦਾ, ਜੋ ਸਾਡੇ ਨਾਲ ਗਰੰਟੀ ਕੀਤੀ ਸੀ ਇਹਨਾਂ ਨੇ, ਗਰੰਟੀ ਸਾਨੂੰ ਰੈਗੂਲਰ ਕਰਨ ਦੀ ਕੀਤੀ ਸੀ। ਸਾਡੀ ਸਰਕਾਰ ਆਉਣ ਤੇ ਕਹਿੰਦੇ ਸੀ ਕੱਚੇ ਮੁਲਾਜ਼ਮਾਂ ਨੂੰ ਅਸੀਂ ਰੈਗੂਲਰ ਕਰਾਂਗੇ। ਉਹ ਗਰੰਟੀਆਂ ਦੇ ਵਿੱਚ ਇੱਕ ਗਰੰਟੀ ਸੀਗੀ, ਉਹ ਜਾਣੀ ਕਿ ਇਹਨਾਂ ਨੇ ਇੱਕ ਆਪਦਾ ਢੰਡੋਰਾ ਪਿੱਟਤਾ।
ਜੀ।
ਹਾਂਜੀ, ਯਾਨੀ ਕਹਿ ਲਈਏ ਕੁਛ ਦਿੱਤਾ ਨਹੀਂ,
ਜੀ। ਕੁਛ ਦਿੱਤਾ ਨਹੀਂ। ਜੀ ਭੈਣ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
ਹਾਂ ਬਹੁਤ ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ।